Jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਕਚਹਿਰੀਆਂ ਵਿਖੇ, ਜਿੱਥੇ ਵਕੀਲ ਭਾਈਚਾਰੇ ਵੱਲੋਂ ਡਟ ਕੇ ਵਿਰੋਧ aam aadmi party ਸਰਕਾਰ ਦਾ ਕੀਤਾ ਜਾ ਰਿਹਾ। ਦੱਸ ਦਈਏ ਕਿ ਮਾਮਲਾ Hoshiarpur ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਵੱਖ-ਵੱਖ ਰਾਜਨੀਤਿਕ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵਿਸ਼ੇਸ਼ ਤੌਰ ਤੇ ਪਹੁੰਚੀਆਂ, ਉੱਥੇ ਹੀ bahujan samaj party ਦੇ ਪੰਜਾਬ ਪ੍ਰਧਾਨ ਸਰਦਾਰ avatar singh karimpuri ਵਿਸ਼ੇਸ਼ ਤੌਰ ਤੇ ਪਹੁੰਚੇ।
ਕਿੱਥੇ ਖੜੇ? Bahujan Samaj Party ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਜਿਹੜੀ ਹੈ, ਗੁਰੂਆਂ ਦੀ ਧਰਤੀ, ਜਿੱਥੇ 13 ਅਪ੍ਰੈਲ 1699 ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਮਕਸਦ ਸੀਗਾ ਹਿੰਦੂ ਤੁਰਕ ਕੋ ਰਾਪਜੀ ਇਮਾਮ ਸਾਫੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਐਨੀਹਿਲੇਸ਼ਨ ਆਫ ਕਾਸਟ, ਜਾਤ ਪਾਤ ਨੂੰ ਜੜ ਤੋਂ ਖਤਮ ਕਰ ਦੇਣਾ। ਕੋਈ ਵੀ ਹੁਕਮਰਾਨ ਗੁਰੂ ਦਾ ਉਹ ਮਕਸਦ ਪੂਰਾ ਕਰਨੇ ਲਈ ਕੋਈ ਅੰਦੋਲਨ, ਕੋਈ ਮੁਹਿੰਮ ਚਲਾ ਨਹੀਂ ਪਾਇਆ। ਇਸ ਕਰਕੇ ਗੁਰੂ ਦਾ ਉਹ ਆਦੇਸ਼ ਪੂਰਾ ਨਹੀਂ ਹੋਇਆ। ਲੇਕਿਨ ਜਿਹੜੇ ਸੰਗਤ ਦੇ ਉੱਥੇ ਸੈਂਟੀਮੈਂਟਸ ਜੁੜੇ ਹੋਏ ਆ, ਉਹਨਾਂ ਦਾ ਪੋਲੀਟੀਕਲ ਐਕਸਪਲੋਇਟੇਸ਼ਨ ਕਿੱਦਾਂ ਹੋਵੇ, ਉਹਦੇ ਲਈ ਰਸਤੇ ਲੱਭਦੇ ਰਹਿੰਦੇ। ਤਾਂ ਇਹ ਜ਼ਿਲ੍ਹਾ ਜਿਹੜਾ ਬਣਾਉਣ ਦੀ ਕੋਸ਼ਿਸ਼ ਵਾ, ਇਹ ਵੀ ਜਿਹੜੀ ਸੰਗਤ ਗੁਰੂ ਗੋਬਿੰਦ ਸਿੰਘ ਦੇ ਏਜੰਡੇ 'ਚ ਵਿਸ਼ਵਾਸ ਰੱਖਦੀ ਆ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੇ ਵਿੱਚ, ਇਹ ਉਹਨਾਂ ਦੇ ਰਾਜਨੀਤਿਕ ਸ਼ੋਸ਼ਣ ਦੇ ਇੱਕ ਮੌਕੇ ਵਜੋਂ ਇਸਤੇਮਾਲ ਕਰਨੇ ਦੀ ਕੋਸ਼ਿਸ਼। ਇਹ ਪੰਜਾਬ ਨੂੰ ਬਦਲਣੇ ਦੀ ਕੋਸ਼ਿਸ਼ ਨਹੀਂ, ਇਹ ਬਿਮਾਰ ਪੰਜਾਬ ਨੂੰ ਸਿਹਤਮੰਦ ਪੰਜਾਬ ਬਣਾਉਣ ਦੀ ਕੋਸ਼ਿਸ਼ ਨਹੀਂ, ਪੰਜਾਬ ਦੀ ਜਵਾਨੀ ਨੂੰ ਡਰੱਗ ਮਾਫੀਏ ਦੇ ਮੂੰਹ ਵਿੱਚੋਂ ਕੱਢਣ ਦੀ ਕੋਸ਼ਿਸ਼ ਨਹੀਂ, ਇਹ ਬਰਬਾਦ ਔਰ ਬਦਹਾਲ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਦੀ ਕੋਸ਼ਿਸ਼ ਨਹੀਂ। ਇਹ ਕੋਸ਼ਿਸ਼ ਸਿਰਫ ਤੇ ਸਿਰਫ ਧਾਰਮਿਕ ਸੈਂਟੀਮੈਂਟਸ ਨੂੰ ਐਕਸਪਲੋਇਟ ਕਰਨ ਦੀ ਆ, ਜਿਹੜਾ ਕਿ ਜ਼ਿਆਦਾਤਰ ਰਾਜਨੀਤਿਕ ਦਲ ਕਰਦੇ ਆ, ਕਰਕੇ ਦਿਖਾਉਂਦੇ। ਮੈਂ bahujan samaj party ਵੱਲੋਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਇਹ ਸਟੈਂਡ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਨੂੰ ਅਗਰ ਆਪਾਂ ਜੋੜਨਾ ਚਾਹੁੰਦੇ ਹਾਂ ਤਾਂ ਸਾਰਾ ਰੋਪੜ ਜ਼ਿਲ੍ਹਾ ਜਿਹੜਾ, ਅਸੀਂ ਉਹਨੂੰ ਅਨੰਦਪੁਰ ਸਾਹਿਬ ਦਾ ਜ਼ਿਲ੍ਹਾ ਕਹਿ ਲਓ, ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਜ਼ਿਲ੍ਹਾ ਕਹਿ ਲਓ, ਉਹਨੂੰ ਖਾਲਸਾ ਜ਼ਿਲ੍ਹਾ ਕਹਿ ਲਓ, ਜੋ ਮਰਜ਼ੀ ਕਹਿ ਲਓ, ਲੇਕਿਨ bahujan samaj party ਜਨ ਮਾਨਸ ਦੀਆਂ ਭਾਵਨਾਵਾਂ ਦਾ ਆਦਰ ਕਰਦੀ ਹੈ। ਸਰਕਾਰਾਂ ਦੀ ਜ਼ਿੰਮੇਵਾਰੀ ਜਨਤਾ ਦੀ ਭਾਵਨਾਵਾਂ ਦਾ ਸਤਿਕਾਰ ਕਰਨੇ ਦੀ ਹੁੰਦੀ ਹੈ, ਦਮਨ ਕਰਨੇ ਦੀ ਨਹੀਂ ਹੁੰਦੀ।
ਸਾਡਾ Punjab Sarkar ਨੂੰ ਕਹਿਣਾ ਕਿ ਉਹ ਜਨ ਭਾਵਨਾ ਦੇ ਖਿਲਾਫ ਜਾ ਕੇ ਕੋਈ ਵੀ ਫੈਸਲਾ ਦਮਨ ਕਰਨ ਵਾਲਾ ਨਾ ਕਰੇ। ਗੜ੍ਹਸ਼ੰਕਰ ਵਿਧਾਨ ਸਭਾ ਦਾ ਇੱਕ ਇੱਕ ਵੋਟਰ, ਇੱਕ ਇੱਕ ਵਸਿੰਦਾ, ਇੱਕ ਇੱਕ ਪਿੰਡ ਉਹ ਇਮੋਸ਼ਨਲੀ ਹੁਸ਼ਿਆਰਪੁਰ ਨਾਲ ਜੁੜਿਆ ਹੈ। ਨਹੀਂ ਟੁੱਟਣਾ ਚਾਹੁੰਦਾ, ਨਾ ਹੁਸ਼ਿਆਰਪੁਰ ਵੇਲੇ ਟੁੱਟੇ ਉਹ ਜਿਸ ਵੇਲੇ ਨਵਾਂ ਸ਼ਹਿਰ ਬਣਾਇਆ, ਨਾ ਉਹ ਅੱਜ ਦੀ ਡੇਟ 'ਚ ਟੁੱਟਣੇ ਚਾਹੁੰਦੇ। ਮੈਂ ਹੁਣ ਵੀ ਈਵਨ ਬੀਚ ਦੇ ਪਿੰਡ, ਜਿਨ੍ਹਾਂ ਨੂੰ ਸ਼ਾਇਦ ਉਹ ਜੀਓਗ੍ਰਾਫਿਕਲੀ ਨਜ਼ਦੀਕ ਪੈਂਦਾ ਏਰੀਆ, ਮੈਂ ਉਹਨਾਂ ਨੂੰ ਪੁੱਛਿਆ ਕਿ ਕਿਆ ਭਾਵਨਾ ਆ? ਉਹ ਕਹਿੰਦੇ ਅਸੀਂ ਹੁਸ਼ਿਆਰਪੁਰ ਨਾਲ ਰਹਿਣਾ ਚਾਹੁੰਦੇ ਹਾਂ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਸ਼੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਗੁਰੂ ਰਵਿਦਾਸ ਜੀ ਆਏ ਸੀ, ਸਰਕਾਰ ਉੱਥੇ ਸਬ ਡਿਵੀਜ਼ਨ ਜਾਂ ਸਬ ਤਹਿਸੀਲ ਬਣਾ ਦੇਵੇ। ਮੈਂ bahujan samaj party ਵੱਲੋਂ ਇਹ ਸਪਸ਼ਟ ਤੌਰ ਤੇ Punjab Sarkar ਨੂੰ ਕਹਿਣਾ ਚਾਹੁੰਦਾ ਕਿ ਹੁਸ਼ਿਆਰਪੁਰ ਨੂੰ ਕੋਈ ਵੀ ਤੋੜਨ ਦੀ ਕੋਸ਼ਿਸ਼ ਕੀਤੀ ਜਾਊਗੀ ਤਾਂ ਜਨ ਵਿਦਰੋਹ ਦਾ ਸਾਹਮਣਾ ਕਰਨਾ ਪਊਗਾ ਔਰ bahujan samaj party ਹਰ ਅੰਦੋਲਨ ਦੇ ਵਿੱਚ ਸਹਿਯੋਗ ਦੇਣ ਲਈ ਵਚਨਬੱਧ ਵਾ, ਤਿਆਰ ਵਾ, ਅਸੀਂ ਸਹਿਯੋਗ ਦੇਵਾਂਗੇ। ਹੁਸ਼ਿਆਰਪੁਰ ਦੀ ਇਕਜੁੱਟਤਾ ਲਈ bahujan samaj party ਸਟੈਂਡ ਕਰਦੀ ਹੈ। ਔਰ ਸਾਡਾ ਸਾਰਿਆਂ ਨੂੰ, ਤੁਹਾਨੂੰ ਵੀ ਇਹ ਕਹਿਣਾ ਕਿ ਕਈ ਵਾਰ ਰਾਜੇ ਜਿਹੜੇ ਆ ਉਹ ਸੱਤਾ ਦਾ ਪਾਗਲਪਨ ਦਾ ਸ਼ਿਕਾਰ ਹੋ ਜਾਂਦੇ। ਜਦ ਅਸੀਂ ਇਤਿਹਾਸ ਦੇਖਦੇ ਆ ਕਿ ਗੁਰੂ ਤੇਗ ਬਹਾਦਰ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ, ਤਾਂ ਦੇਖਦੇ ਕਾਰਨ ਕੀ ਸੀ? ਕਾਰਨ ਸਿਰਫ ਸੱਤਾ ਦਾ ਪਾਗਲਪਨ। ਕਾਰਨ ਸੱਤਾ ਦਾ ਪਾਗਲਪਨ ਹੀ ਸੀ ਜਦ ਗੁਰੂ ਤੇਗ ਬਹਾਦਰ ਦਾ ਸਿਰ ਔਰ ਧੜ ਅਲੱਗ ਕੀਤਾ। ਇਸ ਕਰਕੇ ਸੱਤਾ ਦਾ ਪਾਗਲਪਨ ਕਈ ਵਾਰੀ ਉਹ ਜਨ ਭਾਵਨਾਵਾਂ ਦਾ ਦਮਨ ਕਰਨ ਦੇ ਲਈ ਪਾਗਲ ਕਰ ਦਿੰਦਾ ਕਿਸੇ ਵੀ ਰਾਜਨੀਤਿਕ ਵਿਅਕਤੀ ਨੂੰ। ਤਾਂ ਮੈਂ ਆਮ ਪਾਰਟੀ ਨੂੰ ਵੀ ਕਹਿਣਾ ਚਾਹੂੰਗਾ ਕਿ ਇਹ 93 ਤੋਂ 3 ਵੀ ਜਨਤਾ ਕਰ ਦਿੰਦੀ ਆ। ਇਸ ਕਰਕੇ ਜਨ ਭਾਵਨਾਵਾਂ ਦਾ ਕਤਲ ਕਰਕੇ, ਦਮਨ ਕਰਕੇ ਕੋਈ ਵੀ ਫੈਸਲਾ ਨਾ ਕੀਤਾ ਜਾਏ, ਜਨ ਭਾਵਨਾਵਾਂ ਦਾ ਆਦਰ ਕੀਤਾ ਜਾਏ। Bahujan Samaj Party present status Hoshiarpur ਜ਼ਿਲ੍ਹੇ ਦਾ ਜੋ ਹੈ, ਇਹਦੇ ਸਟੇਟਸ ਕੋ ਦੇ ਵਿੱਚ 100% ਤਿਆਰ ਆ, ਇਹਦੇ ਹੱਕ ਵਿੱਚ ਆ, ਸਰਕਾਰ ਇਹਦੇ ਨਾਲ ਕੋਈ ਛੇੜਛਾੜ ਨਾ ਕਰੇ।
ਸਾਡੇ ਤੋਂ ਤਹਿਸੀਲ ਊਨਾ ਖੋਹੀ ਗਈ, ਫਿਰ ਬਲਾਚੌਰ ਖੋਹਿਆ ਗਿਆ ਤੇ ਹੁਣ ਕਿ ਗੜ੍ਹਸ਼ੰਕਰ ਦੇ ਏਰੀਏ 'ਚ ਖੁਰਾਲਗੜ੍ਹ ਸਾਹਿਬ ਵੀ ਸਾਡੀ ਇਤਿਹਾਸਿਕ ਸਾਡਾ ਸਥਾਨ ਹੈ ਔਰ ਇਲਾਕੇ ਦੇ ਵਿੱਚ ਉਹਨਾਂ ਦੇ ਪ੍ਰਤੀ ਬਹੁਤ ਸ਼ਰਧਾ, ਔਰ ਅਸੀਂ ਕਦੀ ਨਹੀਂ ਚਾਹਾਂਗੇ ਕਿ ਉਹ ਇਲਾਕਾ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਖੋਹਿਆ ਜਾਵੇ। ਉਸ ਬਣਤਰ ਨੂੰ ਅਸੀਂ ਕਦੀ ਨਹੀਂ ਚਾਹਾਂਗੇ ਕਿ ਉਹਨੂੰ ਬਦਲਿਆ ਜਾਵੇ ਔਰ ਇਹ ਜੇਕਰ ਬਦਲਿਆ ਜਾਂਦਾ ਹੈ ਤੇ ਇਹ ਨਿੱਤ ਦੀ ਸਮੱਸਿਆ ਸ਼ੁਰੂ ਹੋ ਜਾਣਾ ਪਏਗਾ ਕਿ ਸਾਡਾ ਜ਼ਿਲ੍ਹਾ ਬਣਾਇਆ ਜਾਵੇ। ਤਾਂ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਉਹ ਹੋਰ ਜਿਹੜੇ ਜ਼ਰੂਰੀ ਕੰਮ ਆ ਜਾਂ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ, ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਬਾਰੇ ਗੰਭੀਰਤਾ ਨਾਲ ਕੰਮ ਕਰੇ, ਬਜਾਏ ਆਪ ਨਾ ਕੀਤਾ ਜਾਵੇ।
ਅੱਜ ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ ਹੁਸ਼ਿਆਰਪੁਰ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ Punjab Sarkar ਦੇ ਉਸ ਅਗੇਂਸਟ ਕਿ ਸਾਰਿਆਂ ਨੂੰ, ਸਾਡੀਆਂ ਸਾਰੀਆਂ ਪਾਰਟੀਆਂ ਨੂੰ ਸੱਦਿਆ ਸੀ ਕਿ ਪੰਜਾਬ ਨੇ ਜਿਹੜਾ ਇੱਕ ਫੈਸਲਾ ਸ਼ਾਇਦ ਕਰਨ ਜਾ ਰਹੀ ਹੈ, ਜਿਹਦੇ ਬਾਰੇ ਸਪਸ਼ਟ ਸਰਕਾਰ ਨੇ ਹਾਲੇ ਤੱਕ ਕੀਤਾ ਨਹੀਂ। ਅੱਜ ਦਾ ਇਹੀ ਸੀ ਕਿ ਜੇ ਜ਼ਿਲ੍ਹਾ ਅਨੰਦਪੁਰ ਸਾਹਿਬ ਨੂੰ ਬਣਾਉਣਾ ਕਿ ਆਇਆ ਜ਼ਿਲ੍ਹਾ ਅਨੰਦਪੁਰ ਸਾਹਿਬ ਦੇ ਵਿੱਚ Garhshankar ਨੂੰ ਸ਼ਾਮਲ ਕੀਤਾ ਜਾਣਾ ਜਾਂ ਨਹੀਂ। ਜੇ ਸ਼ਾਮਲ ਕੀਤਾ ਜਾਣ ਦੀ ਕੋਈ ਐਸੀ ਸੂਚਨਾ ਹੈ ਤੇ ਹੁਸ਼ਿਆਰਪੁਰ ਦੇ ਸਾਰੇ ਲੋਕ ਇਸ ਚੀਜ਼ ਦਾ ਵਿਰੋਧ ਕਰਦੇ ਨੇ ਔਰ Garhshankar ਦੇ ਲੋਕ ਵੀ ਇਹਦਾ ਵਿਰੋਧ ਕਰਦੇ ਨੇ ਕਿ ਅਸੀਂ ਹੁਸ਼ਿਆਰਪੁਰ ਨੂੰ ਹੋਰ ਛੋਟਾ ਨਹੀਂ ਹੋਣ ਦਿਆਂਗੇ, ਕਿਉਂਕਿ ਪਹਿਲਾਂ ਹੀ ਬਹੁਤ ਛੋਟਾ ਹੋ ਚੁੱਕਾ ਹੈ। ਸੋ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਉਸ ਬਾਰ ਐਸੋਸੀਏਸ਼ਨ ਦੇ ਸਾਰੇ ਨੁਮਾਇੰਦਿਆਂ ਨੂੰ ਜਿਹੜਾ ਹੈ ਇਹ ਆਸ਼ਵਾਸਨ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਤੁਹਾਡੇ ਇਸ ਫੈਸਲੇ ਦੇ ਨਾਲ ਖੜੀ ਹੈ ਔਰ ਇਸ ਜ਼ਿਲ੍ਹੇ ਨੂੰ ਹੋਰ ਛੋਟਾ ਕਰਨ ਦੇ ਲਈ ਔਰ ਵਿਸ਼ੇਸ਼ ਰੂਪ ਦੇ ਵਿੱਚ ਕਿ ਜਿਹੜਾ ਅਨੰਦਪੁਰ ਸਾਹਿਬ ਜ਼ਿਲ੍ਹੇ ਦੇ ਵਿੱਚ Garhshankar ਨੂੰ ਕਿਸੇ ਵੀ ਤਰੀਕੇ ਨਾਲ ਸ਼ਾਮਲ ਨਹੀਂ ਕੀਤਾ ਜਾਣਾ।
ਹੁਸ਼ਿਆਰਪੁਰ ਦਾ ਜਿਹੜਾ ਹੈਗਾ ਵਾ, ਯਾਨੀ ਕਿ ਹੁਸ਼ਿਆਰਪੁਰ ਨੂੰ ਜਿਹੜਾ ਹੈਗਾ ਪੰਜਾਬ ਆਪਣੇ ਅਨੰਦਪੁਰ ਸਾਹਿਬ ਨਾਲੋਂ ਵੱਖ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬ ਨਾਲੋਂ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Punjab Sarkar ਇੱਕ ਨਵਾਂ ਜ਼ਿਲ੍ਹਾ ਬਣਾਉਣ ਜਾ ਰਹੀ ਹੈ ਸ਼੍ਰੀ ਅਨੰਦਪੁਰ ਸਾਹਿਬ, ਉਹਦੇ ਲਈ ਹੁਸ਼ਿਆਰਪੁਰ ਨੂੰ ਤੋੜਨਾ ਕਿੰਨਾ ਕੁ ਜਾਇਜ਼ ਸਮਝਦੇ ਹੋ ਤੁਸੀਂ?
ਦੇਖੋ, ਹੁਸ਼ਿਆਰਪੁਰ ਇੱਕ ਇਤਿਹਾਸਕ ਜ਼ਿਲ੍ਹਾ ਆ, ਅੰਬਾਲੇ ਤੱਕ ਲੱਗਦਾ ਸੀਗਾ। ਇਹਦੇ ਵਿੱਚੋਂ ਹਿਮਾਚਲ ਪ੍ਰਦੇਸ਼ ਵੀ ਬਣਿਆ, ਇਹਦੇ ਵਿੱਚੋਂ ਰੋਪੜ ਵੀ ਬਣਿਆ, ਇਹਦੇ ਵਿੱਚੋਂ ਨਵਾਂ ਸ਼ਹਿਰ ਬਣਿਆ। ਤੇ ਇੱਕ ਕਿੰਨਾ ਚਿਰ ਅਸੀਂ ਇਹਨੂੰ ਕੱਟਦੇ ਵੱਢਦੇ ਤੇ ਧੱਕਾ ਕਰਦੇ ਰਹਾਂਗੇ? ਹੁਣ ਹੁਸ਼ਿਆਰਪੁਰ ਜਿਹੜਾ ਆ, ਹੁਣ ਜਿਹੜੀ ਆ ਪ੍ਰਪੋਜ਼ਡ ਪਲਾਨ ਜਿਹੜੀ ਆ ਮੌਜੂਦਾ ਜਿਹੜੀ ਸਰਕਾਰ ਆ ਉਹਦਾ, Garhshankar ਨੂੰ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾ ਕੇ ਉਹਦੇ ਵਿੱਚ ਲਿਜਾਣਾ ਬੜੀ ਮੰਦਭਾਗੀ ਗੱਲ ਹੈਗੀ ਆ। ਸ਼ਿਵਾਲਿਕ ਦੀਆਂ ਪਹਾੜੀਆਂ ਜਿਹੜੀਆਂ ਆ, ਖਣਿਜ ਪਦਾਰਥ ਹੈਗੇ ਆ, ਉਹ ਸਾਰਾ ਕੁਝ ਉਹਨਾਂ ਨੇ ਹੁਸ਼ਿਆਰਪੁਰ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਕਾਨੂੰਨ ਮੁਤਾਬਕ ਕਿਸ ਤਰ੍ਹਾਂ ਨਾਲ ਜਿਹੜਾ ਹੈਗਾ ਵਾ ਕੋਈ ਜ਼ਿਲ੍ਹਾ, ਨਵਾਂ ਜ਼ਿਲ੍ਹਾ ਬਣਾਇਆ ਜਾਂਦਾ ਹੈ Punjab Sarkar ਜਾਂ ਕੋਈ ਵੀ ਸਟੇਟ ਸਰਕਾਰ ਬਣਾਉਂਦੀ ਹੈਗੀ ਆ, ਤਾਂ ਉਹਦੇ ਲਈ ਕਾਨੂੰਨ ਮੁਤਾਬਕ ਕਿਸ ਤਰ੍ਹਾਂ ਜਿਹੜਾ ਹੈਗਾ ਵਾ ਮਤਲਬ ਜ਼ਿਲ੍ਹਾ ਬਣਾਉਣ ਦੇ ਲਈ ਕੀ ਪ੍ਰਪੋਜ਼ਲ ਰੱਖੀ ਜਾਂਦੀ ਹੈ ਪਹਿਲਾਂ ਜੀ?
ਦੇਖੋ, ਜ਼ਿਲ੍ਹਾ ਬਣਾਉਣ ਲਈ ਬਹੁਤ ਵੱਡਾ ਇਨਫਰਾਸਟ੍ਰਕਚਰ ਬਣਦਾ ਆ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਣਨਾ ਆ, ਕੋਰਟਸ ਬਣਨੀਆਂ ਆ ਤੇ ਹੋਰ ਸਾਰਾ ਹੀ ਅਮਲਾ ਫੈਲਾ ਜਿੰਨਾ ਵੀ ਹੈਗਾ ਆ, ਹੈੱਡਕੁਆਟਰ ਬਣਨਾ ਆ। ਹੈੱਡਕੁਆਟਰ ਬਣਨੇ ਲਈ ਕਰੋੜਾਂ ਅਰਬਾਂ ਰੁਪਏ ਲੱਗਦੇ ਆ। ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਸਾਡੇ ਕੋਲ ਰੈਵਨਿਊ ਹੈ ਨਹੀਂ, ਤਨਖਾਹਾਂ ਟਾਈਮ ਸਿਰ ਨਹੀਂ ਦੇ ਹੋ ਰਹੀਆਂ, ਤੇ ਦੂਜੇ ਪਾਸੇ ਅਰਬਾਂ ਰੁਪਏ ਦਾ ਖਰਚਾ ਜਿਹੜਾ ਆ ਉਹ ਤਿਆਰ ਕਰ ਰਹੇ ਆ। ਤੇ ਮੈਨੂੰ ਨਹੀਂ ਸਮਝ ਲੱਗਦੀ ਕਿ ਸਰਕਾਰ ਦੇ ਕੀ ਮਨਸ਼ਾ ਆ।
ਤੇ ਜਦੋਂ ਫਿਰ ਵਕੀਲ ਸਾਹਿਬਾਨ, ਜਿਹੜੇ ਕਿ ਸੁਸਾਇਟੀ ਦੇ ਵਿੱਚ ਜਿਨ੍ਹਾਂ ਨੂੰ ਇੱਕ ਕਲਾਸ 1 ਮਾਈਂਡ ਮੰਨਿਆ ਗਿਆ ਆ, ਨੰਬਰ 1 ਸਟੇਟਸ ਵਾਲੇ ਆ, ਤੇ ਉਹਨਾਂ ਨੇ ਇਹਨਾਂ ਦੀ ਗਲਤੀ ਫੜ ਲਈ ਆ। ਤੇ ਵਕੀਲਾਂ ਵੱਲੋਂ ਜਿਹੜਾ District Bar Association Hoshiarpur, District Bar Association Ropar ਤੇ Garhshankar ਦੀ ਜਿਹੜੀ ਬਾਰ ਹੈਗੀ ਆ, ਸਬ ਡਿਵੀਜ਼ਨ ਬਾਰ ਆ, ਇਹਨਾਂ ਨੇ ਇਹ ਲਗਾਤਾਰ ਕਾਫੀ ਦਿਨਾਂ ਤੋਂ ਇਸ ਚੀਜ਼ ਦੇ ਖਿਲਾਫ ਬੋਲ ਰਹੇ ਆ। ਤੇ ਰਹੀ ਗੱਲ, ਜਦੋਂ ਕੋਈ ਨਵਾਂ ਜ਼ਿਲ੍ਹਾ ਬਣਾਉਣਾ ਹੁੰਦਾ ਆ, ਉਸ ਜ਼ਿਲ੍ਹੇ ਦੇ ਵਿੱਚ ਜਿਹੜੀ ਵੀ ਆਬਾਦੀ ਆਉਂਦੀ ਆ, ਉਹਨਾਂ ਨੂੰ ਪੁੱਛਣਾ ਹੁੰਦਾ ਆ, ਉਹਨਾਂ ਦਾ ਇੱਕ ਮਤ ਲੈਣਾ ਹੁੰਦਾ ਆ ਕਿ ਵੀ ਭਾਈ ਤੁਹਾਨੂੰ ਕੀ ਹੁਸ਼ਿਆਰਪੁਰ ਲਾਗੇ ਪੈਂਦਾ ਆ, ਕੀ ਅਨੰਦਪੁਰ ਸਾਹਿਬ ਲਾਗੇ ਪੈਂਦਾ। ਇਹਨਾਂ ਕੋਲੋਂ 78 ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਤੋਂ ਹੱਲੇ ਤੱਕ Garhshankar ਤੋਂ ਅਨੰਦਪੁਰ ਸਾਹਿਬ ਵਾਲੀ ਸੜਕ ਨਹੀਂ ਬਣੀ ਹੱਲੇ ਤੱਕ। ਬੜਾ ਮੰਦਭਾਗੀ, ਇਹਨੇ ਜ਼ਿਲ੍ਹਾ ਕੀ ਚਲਾਉਣਾ ਆ? ਇਹ ਇੱਕ ਆਪਣੇ ਆਪ 'ਚ ਤੇ ਉਹਨਾਂ ਨੂੰ ਸਰਕਾਰਾਂ ਨੂੰ ਸਵਾਲ ਆ। ਬਣਾਉਣ, ਅਸੀਂ ਇਹ ਨਹੀਂ ਕਹਿੰਦੇ ਵੀ ਨਾ ਬਣਾਓ, ਜੇ ਉਹਨਾਂ ਕੋਲ ਹੈ ਸਾਰਾ ਕੁਝ ਪ੍ਰਬੰਧ ਹੈਗਾ ਤੇ ਬਣਾ ਲੈਣਾ ਚਾਹੀਦਾ ਹੈ। ਪਰ ਕਿਸੇ ਨੂੰ ਕੱਟ ਕੇ, ਕਿਸੇ ਨਾਲ ਧੱਕਾ ਕਰਕੇ ਇਦਾਂ ਨਹੀਂ ਕਰਨਾ ਚਾਹੀਦਾ। ਇਹ ਬਹੁਤ ਮਾੜੀ ਗੱਲ ਆ। ਤੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਦੇ ਪ੍ਰਧਾਨ ਜੀ ਵਿਕਰਮ ਜੀ, ਜਨਰਲ ਸੈਕਟਰੀ ਸਾਡੇ ਹੈਗੇ ਆ, ਜ਼ਿਲ੍ਹਾ ਪ੍ਰਧਾਨ PS ਘੁੰਮਣ ਜੀ ਹੈਗੇ ਆ, ਤੇ ਪੂਰੀ ਸਮੁੱਚੀ ਬਾਰ ਸਾਡੀ ਜਿਹੜੀ ਆ ਉਹ ਇੱਕ ਮੁੱਠ ਹੈ। ਤੇ ਅੱਜ ਜੋ ਸਰਬ ਪਾਰਟੀ ਮੀਟਿੰਗ ਹੋਈ ਆ, ਉਹ ਬਹੁਤ ਵਧੀਆ ਤਰੀਕੇ ਨਾਲ ਹੋਈ ਆ ਤੇ ਸਾਰੇ ਇੱਕ ਮਤ ਹਨ।
ਸਰਬ ਪਾਰਟੀ ਮੀਟਿੰਗ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਸੱਦਾ ਦੇਣ ਦੇ ਬਾਵਜੂਦ Aam Aadmi Party ਦਾ ਜਿਹੜਾ ਇੱਥੇ ਸਰਬ ਪਾਰਟੀ ਮੀਟਿੰਗ ਦੇ ਵਿੱਚ ਨਾ ਪਹੁੰਚਣਾ, ਕਿਵੇਂ ਦੇਖਦੇ ਹੋ ਜੀ?
ਦੇਖੋ, ਅੱਜ ਦੀ ਜੋ ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ ਕਾਲ ਦਿੱਤੀ ਗਈ ਸੀਗੀ, ਉਹਦੇ ਵਿੱਚ ਸਾਰੀਆਂ ਨੈਸ਼ਨਲ ਸਟੇਟ ਪਾਰਟੀਆਂ ਆਈਆਂ, bahujan samaj party ਆਈ ਆ, ਅਕਾਲੀ ਦਲ ਆਏ ਆ, ਕਾਂਗਰਸ ਆਈ ਆ, ਬੀਜੇਪੀ ਆਈ ਆ ਤੇ CPIM ਵੀ ਆਈ ਆ ਤੇ ਲੋਕਲ ਜਥੇਬੰਦੀਆਂ ਜਿਹੜੀਆਂ ਹੈਗੀਆਂ ਸਾਰੀਆਂ ਨੇ ਸ਼ਿਰਕਤ ਕੀਤੀ ਆ। ਤੇ ਪਰ ਜਦੋਂ ਕਾਲ ਸਰਬ ਪਾਰਟੀ ਨੂੰ ਦਿੱਤੀ ਆ, ਜਾਂ ਤਾਂ ਫਿਰ Aam Aadmi Party ਹੈ ਹੀ ਨਹੀਂ, ਜੇ ਹੈ ਤਾਂ ਉਹਨਾਂ ਦੇ ਮਨ 'ਚ ਚੋਰ ਦਿਸ ਰਿਹਾ ਆ ਇੱਥੇ ਨਾ ਆ ਕੇ। ਜੇ ਸੱਚੇ ਹੈਗੇ ਤਾਂ ਆ ਕੇ ਦੱਸ ਦੇ। ਸੋ ਮੈਨੂੰ ਜੋ ਲੱਗਦਾ ਆ, ਦਿਸ ਰਿਹਾ ਆ ਕਿ ਸਰਕਾਰ ਨੇ ਧੱਕਾ ਕਰਨ ਦਾ ਮਨ ਬਣਾ ਲਿਆ ਆ। ਤੇ ਜੋ ਅੱਜ ਦੀ ਮੀਟਿੰਗ ਦੇ ਵਿੱਚ ਹਰੇਕ ਜਥੇਬੰਦੀ ਤੇ ਸਰਬ ਪਾਰਟੀ ਨੇ ਉਹਨੇ ਕਿਹਾ ਕਿ ਅਸੀਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਨਾਲ ਹੈਗੇ ਆ। ਜ਼ਿਲ੍ਹਾ ਬਾਰ ਐਸੋਸੀਏਸ਼ਨ ਇੱਕ ਆਵਾਮ ਦੀ ਆਵਾਜ਼ ਆ, ਗੜ੍ਹਸ਼ੰਕਰ ਵਾਸੀਆਂ ਦੀ ਆਵਾਜ਼ ਆ, ਜਿਹੜੀ ਕਿ ਅਸੀਂ ਪੂਰੀ ਅਖੀਰਲੇ ਦਮ ਤੱਕ ਲੜਾਂਗੇ ਇਹਦੇ ਲਈ।
ਹੁਸ਼ਿਆਰਪੁਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ ਜੀ, ਅਸੀਂ ਅਪੀਲ ਤਾਂ ਕੀ ਕਰਨੀ ਆ, ਅਸੀਂ ਹੁਸ਼ਿਆਰਪੁਰ ਨਿਵਾਸੀਆਂ ਦੀ ਆਵਾਜ਼ ਹੈਗੇ ਆ। ਅਸੀਂ ਵੀ ਪਿੰਡਾਂ ਚੋਂ ਆਉਂਦੇ ਆ ਤੇ ਸਾਡੇ ਪਿੰਡ ਗੜ੍ਹਸ਼ੰਕਰ ਦੇ ਵਿੱਚ ਪੈਂਦੇ ਆ। ਸਾਨੂੰ ਹੁਸ਼ਿਆਰਪੁਰ ਆਉਣਾ ਈਜ਼ੀ ਰਹਿੰਦਾ ਆ, ਨਾ ਕਿ ਅਨੰਦਪੁਰ ਸਾਹਿਬ ਈਜ਼ੀ ਰਹਿਣਾ।
ਤੇ ਇਹੀ ਆ ਕਿ ਆਓ ਇਕਮੁੱਠ ਹੋ ਕੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਨਾਲ ਮੋਢੇ ਨਾਲ ਮੋਢਾ ਜੋੜ ਕੇ Hoshiarpur ਨੂੰ ਕੱਟ ਹੋਣ ਤੋਂ, ਲੁੱਟ ਹੋਣ ਤੋਂ ਬਚਾਈਏ। ਇਹ ਭਾਰ ਅਲਟੀਮੇਟਲੀ ਨਵੇਂ ਜ਼ਿਲ੍ਹੇ ਦੇ ਉੱਪਰ ਪੈਣਾ। ਨਵੇਂ ਜ਼ਿਲ੍ਹੇ ਵਾਲਿਆਂ ਨੂੰ ਵੀ ਅਪੀਲ ਆ ਕਿ ਇਹਦੇ ਉੱਪਰ ਚੰਗੀ ਤਰ੍ਹਾਂ ਵਿਚਾਰ ਕਰੋ, ਇੱਦਾਂ ਨਾ ਹੋਵੇ ਤੇ ਪਿਛਲਾ ਵੀ ਚੱਲ ਜਾਵੇ ਤੇ ਅੱਗੇ ਮਿਲੇ ਵੀ ਨਾ, ਐਵੇਂ ਰੁਲਦੇ ਖੁਲਦੇ ਰਹਿਣਗੇ। ਸੋ ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਸਰਕਾਰ ਨੂੰ ਇਹਦੇ ਬਾਰੇ ਸਟੈਪ ਲੈਣਾ ਨਹੀਂ ਚਾਹੀਦਾ ਤੇ ਉੱਦਾਂ ਪੰਜਾਬ ਨੂੰ ਬਚਾਓ। ਪੰਜਾਬ 'ਚ ਹੋਰ ਬੜੀਆਂ ਪ੍ਰੋਬਲਮ ਹੈਗੀਆਂ, ਨਸ਼ਾ ਨਹੀਂ ਪੰਜਾਬ 'ਚ ਬੰਦ ਹੋ ਰਿਹਾ, ਰੋਜ਼ਗਾਰ ਦਾ ਮੁੱਦਾ ਹੈਗਾ ਆ ਤੇ ਪੰਜਾਬ ਦੇ ਪੱਲੇ ਕੁਛ ਵੀ ਨਹੀਂ ਹੈਗਾ, ਇੰਡਸਟਰੀ ਪੰਜਾਬ 'ਚ ਨਹੀਂ ਹੈਗੀ ਆ, ਵਪਾਰੀ ਵਰਗ ਦੁਖੀ ਆ, ਨੌਕਰਸ਼ਾਹੀ ਦੁਖੀ ਆ। ਸੋ ਇਸ ਕਰਕੇ ਇੱਦਾਂ ਦੇ ਸਟੈਪ ਹਲੇ ਲੈਣ ਦਾ ਵਕਤ ਨਹੀਂ ਹੈਗਾ। ਇਕਨੋਮਿਕਲੀ ਸਾਊਂਡ ਹੋ ਜਾਓ, ਫਿਰ ਉਸ ਤੋਂ ਬਾਅਦ ਜੋ ਮਰਜ਼ੀ ਕਰੋ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.